ਬੜੇ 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 ਮੈਂ ਨਾਮ ਮਨੀ ਲਾ ਜੀ ਹੀ ਮਾਮਲਾ ਹੋਇਆ ਏ ਥੂਡ ਐਕਸੀਡੈਂਟ ਦਾ ਮੈਂ ਤਾਂ ਭਾਈ ਡਾਕਟਰ 'ਚ ਬੈਠਾ ਸੀਗਾ ਇੱਧਰ ਅਸੀਂ ਦੇਖਿਆ ਕਿ ਅਕਸੀਡੈਂਟ ਹੋ ਗਿਆ ਤੇ ਅਸੀਂ ਆ ਕੇ ਬਸ ਇਹ ਦੇਖਿਆ ਅਕਸੀਡੈਂਟ ਹੋ ਗਿਆ ਜੀ ਇਹ ਗੱਡੀ ਨਾਲ ਮਾਰਤਾ ਬਲਰ ਉਹਨੇ ਬਸ ਇੰਨਾ ਹੀ ਦੇਖਿਆ ਜੀ ਆਪਾਂ ਦਾ ਲੈਰੋਂ ਉਧਰਲੇ ਪੱਲੇ ਪਾਸੇ ਇੱਧਰ ਬਲਰੋ ਪੱਲੇ ਪਾਸੇ ਜੀ ਰੋਡ ਕ੍ਰੋਸ ਕਰਕੇ ਆਇਆ ਇਹ ਡਾਇਵਾਇਡਰ ਤੋੜ ਕੇ ਇੱਧਰ ਆਈਏ ਉਹ ਗੱਡੀ 'ਚ ਲੱਗੇ 20 ਕਿਲੋ ਦੀ ਬਹੁਤ ਜ਼ਿਆਦਾ ਸਪੀਡ ਉੱਤੇ ਸੀ ਅੱਛਾ ਹਾਂਜੀ ਆ ਕੇ ਫਿਰ ਤੋ ਕਰ ਗੱਡੀ ਦੇ ਆਦ ਤਰਾਂ ਕੀ ਢਕਰਾ ਗਈ ਗੱਡੀ ਤੇ ਉਹ ਗੱਡੀ ਵਾਲਾ ਵੀ ਮੁੰਡਾ ਸੀ ਕਿ ਅਧਿਆ ਸੀ ਸਤਾ ਟੋੜ ਕੇ ਅੰਦਰੋਂ ਅੱਛਾ ਮੋਟਰਸਾਈਕਲ ਦੇ ਕਿੰਨੇ ਵਿਅਕਤੀ ਮੋਟਰਸਾਈਕਲ ਤਾਂ 2 ਸੀਗੇ ਅੱਛਾ ਉਹਨਾਂ ਦੇ ਚਰੀਆ ਹਾ ਚੰਗਾ ਸੱਟਾ ਲੱਗੀ ਖੂਨ ਨਾ ਕੰਨੋਂ ਤੇ ਨਾਕੋਂ ਤੇ ਲਿਗੜਿਆ ਪਿਆ ਉਹ ਬਿਦਾਰੇ ਪੱਲੇ ਪਾਸੇ ਪੈ ਗਈ ਉਹਨਾਂ ਦੇ ਘਰ ਦੇ ਬਲਾਕ ਉਹ ਚਗਾਏ ਉਹ ਮੁੰਡਾ ਗੱਡੀ ਦਾ ਕੱਟ ਕੇ ਐਮਸੀ ਭੇਜਿਆ ਵਾ ਇਹ ਜਿਹੜਾ ਬਲੈਰੋ ਵਾਲਾ ਸੀਗਾ ਬਲੈਰੋ ਵਾਲਾ ਭੱਜ ਗਿਆ ਜੀ ਗੱਡੀ ਛੱਡ ਕੇ ਅੱਛਾ ਗੱਡੀ ਛੱਡ ਕੇ ਭੱਜ ਗਿਆ ਹਾਂ ਜੀ ਹਾਂ ਉਹ ਬਹੁਤ ਸਪੀਡ ਨਾਲ ਨਹੀਂ ਬਲੈਰੋ ਵਾਲੇ ਨੇ ਉਹਦੇ ਚ ਕਾਰ ਚ ਮਾਰੀ ਕਾਰ ਦੇ ਨਾਲ ਮੋਟਰਸਾਈਕਲ ਉਹ ਵੀ ਬਿਚਾਰੇ ਨਾਲ ਹੀ ਗੁੱਸੇ ਅੱਛਾ ਉਹ ਕਾफी ਕੱਟਾਂ ਲੱਗੀਆਂ ਨੇ ਮੁੰਡਿਆਂ ਦੇ ਹਾਂ ਕੱਟੀਆਂ ਨੇ ਇੰਨਾ ਕੱਟੀਆਂ ਨੇ ਕੋਣ ਨੇ ਉਹਨੇ ਇਦਰੋਂ ਮਾਰੀ ਹੈ ਗੱਡੀ ਐ ਇਦਰੋਂ ਆਉਂਦੀ ਹੋਗੀ ਇਹ ਸਪਾਈਡਰ ਪਾਰ ਕਰਕੇ ਆਈ ਹੈ ਇਹਨੇ ਆਪਣੇ ਮਾਰੇ ਇਹਨੇ ਇਹ ਗੱਡੀ ਆਈ ਹੈ ਹਾਈਵੇ ਤੋਂ ਹਾਈਵੇ ਤੋਂ ਇੱਧਰ ਆ ਕੇ ਆਈ ਹੈ ਇਹ ਬਲੇਰੋ ਅੱਛਾ ਬਲੇਰੋ ਨੇ ਔਰ ਗੱਡੀ ਕੋ ਤੇ ਇੱਕ ਮੋਟਰਸਾਈਕਲ ਉਹ ਐਕਸੀਡੈਂਟ ਕਰ ਦਿੱਤਾ ਤੇ ਬੰਦੇ ਜਿਆਦਾ ਜਖਮੀ ਐ ਹਸਪੀਟਲ ਭੇਜ ਦਿੱਤੇ ਆ 108 ਤੇ ਕਿੰਨੇ ਗੱਡੀ ਚ ਕਾਰ ਦੇ ਚ ਕਿੰਨੇ ਬੰਦੇ ਸਵਾਰ ਸੀ ਜਿਹਦੇ ਨਾਲ ਕਾਰ ਤੇ ਕੋਈ ਸੀਗਾ ਤੇ ਮੋਟਰਸਾਈਕਲ ਤੇ ਦੋ ਸੀਗੀ ਠੀਕ ਆ ਤੇ ਬਲੇਰੋ ਵਾਲਾ ਆ ਹਾਈਵੇ ਤੋਂ ਆ ਰਿਹਾ ਸੀਗਾ ਹਾਂ ਹਾਈਵੇ ਤੋਂ ਆ ਰਿਹਾ ਬਲੇਰੋ ਰਾਮ ਤੋੜ ਕੇ ਇੱਧਰ ਨੂੰ ਬੜਿਆ ਤੇ ਇਹ ਆਪਣਾ ਮਕੀ ਪ੍ਰੋਗਰੈਸ ਲਾਈਨ ਤੇ ਜੰਪ ਕੀਤਾ ਦਾ ਹਾਂ ਇੱਧਰ ਨੂੰ ਜੰਪ ਕੀਤਾ ਠੀਕ ਹੈ ਤੇ ਮੁਕਦਰ ਵੀ ਜਿਹੜਾ ਕਿੰਨੇ ਲੋਗ ਨੇ ਪਹਿਲੇ ਸੈਟ ਹੋਇਆ ਤਿੰਨੇ ਭੇਜ ਦਿੱਤੇ ਆ ਹੋਸਟ ਠੀਕ ਹੈ ਤੇ ਮੋਕਾ ਜਿਹੜਾ ਡਰਾਈਵਰ ਹੈਗਾ ਉਹ ਉਹ ਖੜਾ ਰ ਹੈ ਫੱਗ ਗਿਆ ਹਾਂਜੀ ਪਤਾ ਲੱਗ ਸਕਿਆ ਸਰ ਜੀ ਨਹੀਂ ਹੱਲੇ ਨਹੀਂ ਪਤਾ ਲੱਗਿਆ ਹੱਲੇ ਕਾਗਜ਼ ਕੂਚ ਦੇਖੇ ਆ ਵਿੱਚ ਹੈ ਨਹੀਂ ਕਿ ਉਹ ਕਮਰਸ਼ਲ ਗੱਡੀ ਹੈ ਜੀ ਇਹ ਕਮਰਸ਼ਲ ਹੀ ਆ ਰਸੇ ਰੁਸੇ ਰੱਖਿਆ ਕਮਰਸ਼ਲੀ ਹੁਣ ਸਰ ਜੀ ਅੰਦਰ ਬੀਤ ਸਿੰਘ ਸਰ ਅਜੀਬ ਕੀ ਹੋਇਆ ਵਾਕਿਆ ਇੱਥੇ ਸਰ ਬਲੈਰੋ ਗੱਡੀ ਉਧਰੋਂ ਆਈ ਆ ਪੂਰੀ ਸਪੀਡ ਦੇ ਵਿੱਚ ਆ ਫੁੱਟਬਾਕ ਵਗੈਰਾ ਬੈਰੀਕਡ ਤੋੜ ਕੇ ਇਦਾਂ ਗੱਡੀ ਜਾ ਰਹੀ ਸੀਗੀ ਹਾਂ ਇਹਨਾਂ ਦੇ ਨਾਲ ਜਾ ਰਹੀ ਸੀ ਕਿ ਮੋਟਰਸਾਈਕਲ ਵਾਲੇ ਇਹਨਾਂ ਦੇ ਵਿੱਚ ਲੱਗੀ ਅੱਛਾ ਉਸ ਦੇ ਨਾਲ ਯਾਨੀ ਕਿ ਉਹਦੇ ਨਾਲ ਹੀ ਮੋਟਰਸਾਈਕਲ ਜਾ ਰਿਹਾ ਸੀ ਉਹ ਵਿੱਚ ਉਹ ਦੱਬ ਤੀ ਪੁੱਛ ਪਤਾ ਲੱਗਾ ਕਿੰਨੇ ਕ ਬੰਦੇ ਜ਼ਖਮੀ ਹੋਏ ਆ ਜੀ ਬੰਦੇ ਜੀ ਦੋ ਜਿਹੜੇ ਸੀਗੇ ਮੋਟਰਸਾਈਕਲ ਵਾਲੇ ਉਹਨਾਂ 'ਚ ਇੱਕ ਤਾਂ ਜ਼ਿਆਦਾ ਕ੍ਰਿਟੀਕਲ ਵਾ ਬਹੁਤ ਜ਼ਿਆਦਾ ਉਹ ਬੋਲ ਨਹੀਂ ਰਿਹਾ ਜੀ ਕਾਕਾ ਉਹਦੀਆਂ ਰੋਡੀਆਂ ਆਈਆਂ ਸੀ ਐਮਸੀ ਲੈ ਕੇ ਆਕਾ ਉਹਦੀਆਂ ਬਾਹਰੋਂ ਨਿਕਲੀਆਂ ਆਈਆਂ ਸੀਗੀਆਂ ਅੱਛਾ ਉਹ ਸੀਐਮਸੀ ਭੇਜ ਦਿੱਤਾ ਇੱਕ ਦੇ ਮੁੰਡੇ ਉਹਦੇ ਜੀ ਉਸੇ ਮੌਕੇ ਤੇ ਹੀ ਫਰਾਰ ਹੋ ਗਈ ਹਾਂਜੀ ਹਾਂਜੀ ਨਾਲ ਹੀ ਨਾਲ ਤੇ ਤਾਰ ਜਿਹੜਾ ਸੀਗਾ ਉਹ ਭਾਈ ਟੀਮ ਉਦਾਂ ਉਹਨਾਂ ਨੂੰ ਵੀ ਭੇਜਿਆ ਜੀ ਹਸਪੀਟਲ ਉਹਨਾਂ ਦਾ ਵੀ